ਨੂੰ ਮਾਤਾ ਸਾਹਿਬ ਕੌਰ ਕਹਿ ਕੇ ਸਤਿਕਾਰ ਦੇਣਾ ਹੈ।
ਸੋ ਇਸ ਫਿਲਮ ਨੂੰ ਜਿਹੜਾ ਬੰਦ ਆ ਉਹ ਕੀਤਾ ਜਾਵੇ, ਇਹਨੂੰ ਚਲਾਉਣ ਦਾ ਜਿਹੜਾ ਯਤਨ ਆ ਨਾ ਕੀਤਾ ਜਾਵੇ, ਸਾਨੂੰ ਸਿਨੇਮੇ ਭੰਨਣ ਲਈ ਜਿਹੜਾ ਮਜਬੂਰ ਆ ਨਾ ਕੀਤਾ ਜਾਵੇ। ਸੰਗਤ ਜੀ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਤੇ ਪਿੰਡ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਹੋਵੇਗਾ। ਵੈਸੇ ਤਾਂ ਪਿੰਡ ਵਾਲਿਆਂ ਨੂੰ ਪਹਿਲਾਂ ਹੀ ਪਤਾ ਆ, ਕਿਉਂਕਿ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਹੋਈ ਏ ਕਿ ਇਹ ਜਿਹੜਾ ਕਰਨਦੀਪ ਆ, ਇਹ ਕੋਈ ਸਿੱਖ ਪ੍ਰਚਾਰਕ ਨਹੀਂ ਆ, ਇਹ ਇੱਕ ਲੁਟੇਰਾ ਆ, ਇਹ ਇੱਕ ਵਪਾਰੀ ਬਿਰਤੀ ਦਾ ਜਿਹੜਾ ਬੰਦਾ ਆ ਤੇ ਜਿਹਦੀਆਂ ਠੱਗੀਆਂ ਆ ਉਹ ਕਰਦਾ ਆ। ਜਿਹੜੇ ਭੋਲੇ ਭਾਲੇ ਲੋਕ ਉਹ ਗੁੰਮਰਾਹ ਹੋਏ ਪਏ ਆ, ਇਹਦੇ ਜਿਹੜੇ ਮਗਰ ਆ ਉਹ ਲੱਗੇ ਹੋਏ ਪਏ ਆ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਆ ਕਿ ਪੰਜਾਬ ਦੀ ਧਰਤੀ ਤੇ ਪਿਛਲੇ 6-7 ਸਾਲਾਂ ਤੋਂ ਲਗਾਤਾਰ ਸ੍ਰੀ Guru Granth Sahib ji ਮਹਾਰਾਜ ਜੀ ਦੀਆਂ ਜਿਹੜੀਆਂ ਬੇਅਦਬੀਆਂ ਆ ਉਹ ਹੋ ਰਹੀਆਂ ਆ, ਪਰ ਹੁਣ ਜਿਹੜਾ ਕੰਮ ਇਸ ਡੇਰੇਦਾਰ ਨੇ, ਕਰਨਦੀਪ ਸਿੰਘ ਨੇ ਇੰਗਲੈਂਡ ਦੀ ਧਰਤੀ ਤੇ ਬਹਿ ਕੇ ਕੀਤਾ ਆ, ਉਹ ਵੀ ਕਿਸੇ ਬੇਅਦਬੀ ਦੇ ਨਾਲੋਂ ਘੱਟ ਨਹੀਂ ਆ। ਇਹਨੇ ਸਾਡੇ ਗੁਰੂ ਸਾਹਿਬਾਨਾਂ ਦੇ ਉੱਤੇ, ਗੁਰੂ ਸਾਹਿਬਾਨਾਂ ਦੇ ਪਰਿਵਾਰਾਂ ਦੇ ਉੱਤੇ, ਸਾਡੇ ਸ਼ਹੀਦਾਂ ਦੇ ਉੱਤੇ, ਉਹਨਾਂ ਦੀ ਰੂਹਾਨੀਅਤ ਦੇ ਉੱਤੇ, ਉਹਨਾਂ ਦੀ ਦੈਵੀ ਸ਼ਕਤੀ ਦੇ ਉੱਤੇ ਜਿਹੜਾ ਹਮਲਾ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ ਆ, ਸਿੱਖੀ ਸਿਧਾਂਤਾਂ ਨੂੰ ਢਾਹ ਲਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਆ। ਖਾਲਸਾ ਪੰਥ ਇਹਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਜਿਵੇਂ ਭਾਈ ਪਰਮਪਾਲ ਸਿੰਘ ਜੀ ਜਾਂ ਭਾਈ ਨੋਬਲਜੀਤ ਸਿੰਘ ਜੀ ਇਹ ਗੱਲ ਕਹਿ ਚੁੱਕੇ ਆ ਕਿ ਜੇ ਇਹ ਸਾਧ, ਪਖੰਡੀ ਸਾਧ ਸਾਡੇ ਸਾਹਮਣੇ ਹੁੰਦਾ ਤਾਂ ਅਸੀਂ ਇਹਨੂੰ, ਇਹਦਾ ਫਿਰ ਇਕੱਲਾ ਪੁਤਲਾ ਹੀ ਨਹੀਂ, ਫਿਰ ਅਸੀਂ ਇਹਨੂੰ ਫੂਕ ਦੇਣਾ ਸੀ, ਕਿਉਂਕਿ ਜਿੰਨੀ ਵੱਡੀ ਜਿਹੜੀ ਪਿਰਤ ਆ ਉਹ ਖਾਲਸਾ ਪੰਥ ਵਿੱਚ, ਸਿੱਖ ਕੌਮ ਦੇ ਵਿੱਚ ਇਹ ਪਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕਰ ਰਿਹਾ ਆ। ਭਵਿੱਖ ਦੇ ਵਿੱਚ ਇਹਦੇ ਜਿਹੜੇ ਸਿੱਟੇ ਆ ਉਹ ਬੜੇ ਖਤਰਨਾਕ ਨਿਕਲਣਗੇ। ਨਾਨਕ ਸ਼ਾਹ ਫਕੀਰ ਫਿਲਮ ਨੂੰ ਰੱਦ ਕਰਕੇ, ਬੰਦ ਕਰਵਾ ਕੇ ਖਾਲਸਾ ਪੰਥ ਨੇ ਫੈਸਲਾ ਕਰ ਦਿੱਤਾ ਸੀ ਕਿ ਕੋਈ ਵੀ ਜਿਹੜਾ ਬੰਦਾ ਆ ਗੁਰੂ ਸਾਹਿਬਾਨਾਂ ਦੇ ਉੱਤੇ ਫਿਲਮ ਬਣਾਉਣ ਦਾ ਜਿਹੜਾ ਯਤਨ ਆ ਉਹ ਨਾ ਕਰੇ, ਚਾਹੇ ਉਹ ਫੀਚਰ ਫਿਲਮ ਹੋਵੇ, ਚਾਹੇ ਐਨੀਮੇਸ਼ਨ ਹੋਵੇ, ਚਾਹੇ ਗੁਰੂ ਸਾਹਿਬਾਨਾਂ ਦੇ ਵਾਂਗ ਕੋਈ ਜਿਹੜਾ ਬੰਦਾ ਉਹਨਾਂ ਦੀ ਜਿਹੜੀ ਰੀਸ ਕਰੇ, ਪਾਤਰ ਬਣਨ ਦੀ ਜਿਹੜੀ ਕੋਸ਼ਿਸ਼ ਆ ਉਹ ਕਰੇ। ਕਿਸੇ ਵੀ ਪ੍ਰਕਾਰ ਦੀ ਕਾਰਟੂਨ ਫਿਲਮ ਜਾਂ ਕੋਈ ਵੀ ਪ੍ਰਕਾਰ ਦੀ ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ ਜਿਹੜੀ ਫਿਲਮ ਆ ਉਹ ਅਸੀਂ ਨਹੀਂ ਬਣਨ ਦੇਵਾਂਗੇ। ਪਰ ਇਹ ਜਿਹੜਾ ਬੰਦਾ ਕਰਨਦੀਪ, ਇਹ ਕਿਉਂ ਕੌਮ ਨੂੰ ਚਿੜਾ ਰਿਹਾ ਆ? ਇਹ ਕਿਉਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ, ਸਿੱਖੀ ਸਿਧਾਂਤਾਂ ਨੂੰ ਜਿਹੜੀ ਢਾਹ ਲਾਉਣ ਦਾ ਜਿਹੜਾ ਯਤਨ ਆ ਉਹ ਕਰ ਰਿਹਾ ਆ? ਤੇ ਜਿਹੜੀ ਗੱਲ ਭਾਈ ਪਰਮਪਾਲ ਸਿੰਘ ਨੇ ਆਖੀ ਹੈ ਕਿ ਇਹ ਬੰਦਾ ਦਿੱਲੀ ਵਾਲੇ ਪਾਸੇ ਖੜਾ ਆ, ਤੇ ਦਿੱਲੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਜੰਗ ਆ ਉਹ ਹਮੇਸ਼ਾ ਰਹੇਗੀ। ਤੇ ਜਿੰਨੇ ਜਿੰਨੇ ਵੀ ਖਾਲਸਾ ਪੰਥ ਦੇ ਨਾਲ ਮੱਥਾ ਲਾਇਆ ਆ ਉਹ ਬੰਦਾ ਜਿਉਂਦਾ ਨਹੀਂ ਬਚ ਸਕਦਾ। ਸੋ ਅਸੀਂ ਇਹ ਕਰਨਦੀਪ ਨੂੰ ਕਹਿਣਾ ਚਾਹੁੰਦੇ ਆ ਕਿ ਜਿਵੇਂ ਉਹ ਮੁਸਲਮਾਨਾਂ ਦਾ ਸਲਮਾਨ ਰਸ਼ਦੀ ਸੀ, ਸੋ ਇਹ ਸਿੱਖਾਂ ਦਾ ਸਲਮਾਨ ਰਸ਼ਦੀ ਬਣਨ ਦਾ ਜਿਹੜਾ ਯਤਨ ਆ ਉਹ ਨਾ ਕਰੇ। ਉਹ ਬਾਅਦ ਵਿੱਚ ਜਿਹੜਾ ਅਮਰੀਕਾ ਸੀ ਉਹ ਅੱਜ ਤੱਕ ਉਹ ਸਲਮਾਨ ਰਸ਼ਦੀ ਨੂੰ ਬਚਾਉਂਦਾ ਫਿਰਦਾ ਸੀ, ਤੇ ਬਾਅਦ ਵਿੱਚ ਸਿੱਖਾਂ ਦੇ ਕੋਲੋਂ ਇਹ ਜਿਹੜਾ ਬੰਦਾ ਆ ਉਹ ਬਚਦਾ ਫਿਰੇਗਾ। ਸੋ ਇਸ ਕਰਕੇ ਇਹ ਜਿਹੜੀ ਮਦਰਹੁੱਡ ਫਿਲਮ ਆ, ਜਿਹਦੇ ਵਿੱਚ ਮਾਤਾ ਸਾਹਿਬ ਕੌਰ ਜੀ, ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇਹਨੇ ਰੂਪ ਜਿਹੜਾ ਆ ਉਹ ਦਿਖਾਇਆ ਆ, ਉਹਨਾਂ ਨੂੰ ਮਜ਼ਾਕ ਦੇ ਜਿਹੜਾ ਪਾਤਰ ਆ ਉਹ ਬਣਾਇਆ, ਸਾਡੇ ਇਤਿਹਾਸ ਨੂੰ ਤੋੜ ਮਰੋੜ ਕੇ ਜਿਹੜਾ ਪੇਸ਼ ਆ ਉਹ ਕੀਤਾ ਆ। ਇਹਨੂੰ ਖਾਲਸਾ ਪੰਥ ਕਦੇ ਵੀ ਜਿਹੜਾ ਬਰਦਾਸ਼ਤ ਆ ਉਹ ਨਹੀਂ ਕਰੇਗਾ। ਇੰਗਲੈਂਡ ਦੇ ਸਿੰਘਾਂ ਦੇ ਨਾਲ ਕੱਲ ਜਿਹੜੀ ਗੱਲਬਾਤ ਆ ਉਹ ਹੋਈ ਕਿ ਇਸ ਪਖੰਡੀ ਵੱਲੋਂ ਇੰਗਲੈਂਡ ਦੀ ਧਰਤੀ ਦੇ ਉੱਤੇ ਕਿੰਨੇ ਜਿਹੜੇ ਪਖੰਡ ਆ ਉਹ ਕੀਤੇ ਜਾਂਦੇ ਆ। ਆਪਣੀਆਂ ਜਿਹੜੀਆਂ ਇਹਨੇ ਘਰ ਵਾਲੀਆਂ ਰੱਖੀਆਂ ਦੋ ਤਿੰਨ, ਉਹਨੂੰ ਮਾਤਾ ਸਾਹਿਬ ਕੌਰ ਜਿਹੜੀ ਬਣਾ ਕੇ ਇਹ ਬੰਦਾ ਪ੍ਰਚਾਰਦਾ ਆ। ਇੱਕ ਇਹਦਾ ਬੇਟਾ ਆ ਬਚਿੱਤਰ ਸਿੰਘ, ਉਹਨੂੰ ਭਾਈ ਬਚਿੱਤਰ ਸਿੰਘ ਜਿਹਨੇ ਨਾਗਰੀ ਬਰਛਾ ਮਾਰਿਆ ਸੀ ਹਾਥੀ ਦੇ, ਸੋ ਉਹਨੂੰ ਬਚਿੱਤਰ ਸਿੰਘ ਦੀ ਜਿਹੜੀ ਰੂਹ ਕਹਿ ਕੇ ਪ੍ਰਚਾਰਦਾ ਆ, ਉੱਥੇ ਲੋਕਾਂ ਨੂੰ ਜਿਹੜਾ ਗੁੰਮਰਾਹ ਆ ਉਹ ਕਰਦਾ ਆ। ਸੋਸ਼ਲ ਮੀਡੀਆ ਰਾਹੀਂ ਇੰਗਲੈਂਡ ਦੀਆਂ ਸੰਗਤਾਂ, ਕੈਨੇਡਾ ਦੀਆਂ ਸੰਗਤਾਂ ਤੇ ਹੋਰ ਵੀ ਸੰਗਤਾਂ ਇਸ ਵੀਡੀਓ ਨੂੰ ਦੇਖਣਗੀਆਂ। ਸੋ ਸਾਰੇ ਜਿਹੜੇ ਸਿੱਖ ਕੌਮ, ਸਿੱਖ ਜਗਤ ਇਸ ਬੰਦੇ ਦਾ ਜਿਹੜਾ ਬਾਈਕਾਟ ਆ ਉਹ ਕਰੇ। ਸੋ ਭਰਾਵੋ, ਜਿਹੜੇ ਇਸ ਡੇਰੇ ਦੇ ਵਿੱਚ ਜਿਹੜੇ ਵੀਰ ਰਹਿੰਦੇ ਆ, ਸੋ ਉਹ ਵੀ ਇਹਦੀਆਂ ਕਰਤੂਤਾਂ ਤੋਂ ਜਾਣੂ ਹੋਣ ਅਤੇ ਇਹਦਾ ਜਿਹੜਾ ਬਾਈਕਾਟ ਆ ਉਹ ਕਰਨ। ਸੋ ਅੱਜ ਅਸੀਂ ਇਹਦਾ ਜਿਹੜਾ ਪੁਤਲਾ ਹੈ ਫੂਕਣਾ ਆਏ ਹੋਏ ਆ। ਸੋ ਇਹ ਜਿਹੜੀ ਫਿਲਮ ਆ ਕਿਸੇ ਵੀ ਤਰੀਕੇ ਦੇ ਨਾਲ ਸਿਨੇਮੇ ਘਰਾਂ ਦੇ ਵਿੱਚ ਅਸੀਂ ਨਹੀਂ ਲੱਗਣ ਦੇਵਾਂਗੇ ਤੇ ਨਾ ਹੀ ਇਹ ਬੰਦਾ YouTube ਤੇ ਜਿਹੜੀ ਪਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰੇ। ਫਿਰ ਇਹ ਸਿੱਖਾਂ ਦਾ ਐਲਾਨੀਆ ਤੌਰ ਤੇ ਜਿਹੜਾ ਦੁਸ਼ਮਣ ਬਣ ਜਾਵੇਗਾ। ਤੇ ਜੋ ਹਾਲ ਮੱਸੇ ਰੰਗੜ ਦਾ ਹੋਇਆ ਸੀ ਜਾਂ ਸਿਰਸੇ ਵਾਲੇ ਦੇ ਚੇਲੇ ਮਹਿੰਦਰਪਾਲ ਬਿੱਟੂ ਦਾ ਹੋਇਆ ਸੀ ਨਾਭੇ ਜੇਲ੍ਹ ਦੇ ਵਿੱਚ, ਉਹੀ ਹਾਲ ਫਿਰ ਸਿੱਖ ਜਗਤ ਦੇ ਵੱਲੋਂ ਇਸ ਬਾਬੇ ਪਖੰਡੀ ਦਾ ਜਿਹੜਾ ਕਰਨਦੀਪ ਦਾ ਆ ਉਹ ਕੀਤਾ ਜਾਵੇਗਾ। ਸੋ ਇਸ ਫਿਲਮ ਨੂੰ ਜਿਹੜਾ ਬੰਦ ਆ ਉਹ ਕੀਤਾ ਜਾਵੇ, ਇਹਨੂੰ ਚਲਾਉਣ ਦਾ ਜਿਹੜਾ ਯਤਨ ਆ ਨਾ ਕੀਤਾ ਜਾਵੇ, ਸਾਨੂੰ ਸਿਨੇਮੇ ਭੰਨਣ ਲਈ ਜਿਹੜਾ ਮਜਬੂਰ ਆ ਨਾ ਕੀਤਾ ਜਾਵੇ। ਪੰਜਾਬ ਸਰਕਾਰ ਤੁਰੰਤ ਇਸ ਫਿਲਮ ਉੱਤੇ ਜਿਹੜੀ ਪਾਬੰਦੀ ਆ ਉਹ ਲਾ ਦੇਵੇ। ਜੇਕਰ ਹਾਲਾਤ ਖਰਾਬ ਹੋਏ ਤਾਂ ਇਹ ਬਾਬਾ ਜ਼ਿੰਮੇਵਾਰ ਹੋਏਗਾ, ਇਹਦੇ ਜਿਹੜੇ ਪੈਰੋਕਾਰ ਉਹ ਸਾਰੇ ਜ਼ਿੰਮੇਵਾਰ ਹੋਣਗੇ, ਪੰਜਾਬ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਹੋਵੇਗੀ।
ਆਰਐਸਐਸ ਦਾ ਦੱਲਾ ਕਰਨਦੀਪ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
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 ਆਰਐਸਐਸ ਦਾ ਦੱਲਾ ਕਰਨਦੀਪ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਐਨੀਮੇਸ਼ਨ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਨੀਮੇਸ਼ਨ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਦਰਹੁੱਡ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਦਰਹੁੱਡ ਫਿਲਮ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਰਨਦੀਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਨਦੀਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਨੀਮੇਸ਼ਨ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਨੀਮੇਸ਼ਨ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਦਰਹੁੱਡ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਾਲੀਵੁੱਡ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਰਨਦੀਪ ਪਖੰਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਨਦੀਪ ਪਖੰਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਨਦੀਪ ਪਖੰਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦੱਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਨੀਮੇਸ਼ਨ ਫਿਲਮ ਵਾਪਸ ਲਓ, ਵਾਪਸ ਲਓ, ਵਾਪਸ ਲਓ।
ਅੱਜ ਤੋਂ ਬਾਅਦ ਖਾਲਸੇ ਦੇ ਮਾਤਾ ਸਾਹਿਬ ਕੌਰ ਹੋਣਗੇ।
ਜੋ ਹਾਲ ਮੱਸੇ ਰੰਗੜ ਦਾ ਹੋਇਆ ਸੀ ਜਾਂ ਸਿਰਸੇ ਵਾਲੇ ਦੇ ਚੇਲੇ ਮਹਿੰਦਰਪਾਲ ਬਿੱਟੂ ਦਾ ਹੋਇਆ ਸੀ ਨਾਭੇ ਜੇਲ੍ਹ ਦੇ ਵਿੱਚ, ਉਹੀ ਹਾਲ ਫਿਰ ਸਿੱਖ ਜਗਤ ਦੇ ਵੱਲੋਂ ਇਸ ਬਾਬੇ ਪਖੰਡੀ ਦਾ, ਜਿਹੜਾ ਕਰਨਦੀਪ ਦਾ ਆ, ਉਹ ਕੀਤਾ ਜਾਵੇਗਾ।
ਸਾਰਿਆਂ ਨੇ ਇਹਨਾਂ ਨੂੰ ਮਾਤਾ ਸਾਹਿਬ ਕੌਰ ਕਹਿ ਕੇ ਸਤਿਕਾਰ ਦੇਣਾ ਹੈ।
ਸੋ ਇਸ ਫਿਲਮ ਨੂੰ ਜਿਹੜਾ ਬੰਦ ਆ ਉਹ ਕੀਤਾ ਜਾਵੇ, ਇਹਨੂੰ ਚਲਾਉਣ ਦਾ ਜਿਹੜਾ ਯਤਨ ਆ ਨਾ ਕੀਤਾ ਜਾਵੇ, ਸਾਨੂੰ ਸਿਨੇਮੇ ਭੰਨਣ ਲਈ ਜਿਹੜਾ ਮਜਬੂਰ ਆ ਨਾ ਕੀਤਾ ਜਾਵੇ। ਸੰਗਤ ਜੀ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਤੇ ਪਿੰਡ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਹੋਵੇਗਾ। ਵੈਸੇ ਤਾਂ ਪਿੰਡ ਵਾਲਿਆਂ ਨੂੰ ਪਹਿਲਾਂ ਹੀ ਪਤਾ ਆ, ਕਿਉਂਕਿ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਹੋਈ ਏ ਕਿ ਇਹ ਜਿਹੜਾ ਕਰਨਦੀਪ ਆ, ਇਹ ਕੋਈ ਸਿੱਖ ਪ੍ਰਚਾਰਕ ਨਹੀਂ ਆ, ਇਹ ਇੱਕ ਲੁਟੇਰਾ ਆ, ਇਹ ਇੱਕ ਵਪਾਰੀ ਬਿਰਤੀ ਦਾ ਜਿਹੜਾ ਬੰਦਾ ਆ ਤੇ ਜਿਹਦੀਆਂ ਠੱਗੀਆਂ ਆ ਉਹ ਕਰਦਾ ਆ। ਜਿਹੜੇ ਭੋਲੇ ਭਾਲੇ ਲੋਕ ਉਹ ਗੁੰਮਰਾਹ ਹੋਏ ਪਏ ਆ, ਇਹਦੇ ਜਿਹੜੇ ਮਗਰ ਆ ਉਹ ਲੱਗੇ ਹੋਏ ਪਏ ਆ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਆ ਕਿ ਪੰਜਾਬ ਦੀ ਧਰਤੀ ਤੇ ਪਿਛਲੇ 6-7 ਸਾਲਾਂ ਤੋਂ ਲਗਾਤਾਰ ਸ੍ਰੀ Guru Granth Sahib ji ਮਹਾਰਾਜ ਜੀ ਦੀਆਂ ਜਿਹੜੀਆਂ ਬੇਅਦਬੀਆਂ ਆ ਉਹ ਹੋ ਰਹੀਆਂ ਆ, ਪਰ ਹੁਣ ਜਿਹੜਾ ਕੰਮ ਇਸ ਡੇਰੇਦਾਰ ਨੇ, ਕਰਨਦੀਪ ਸਿੰਘ ਨੇ ਇੰਗਲੈਂਡ ਦੀ ਧਰਤੀ ਤੇ ਬਹਿ ਕੇ ਕੀਤਾ ਆ, ਉਹ ਵੀ ਕਿਸੇ ਬੇਅਦਬੀ ਦੇ ਨਾਲੋਂ ਘੱਟ ਨਹੀਂ ਆ। ਇਹਨੇ ਸਾਡੇ ਗੁਰੂ ਸਾਹਿਬਾਨਾਂ ਦੇ ਉੱਤੇ, ਗੁਰੂ ਸਾਹਿਬਾਨਾਂ ਦੇ ਪਰਿਵਾਰਾਂ ਦੇ ਉੱਤੇ, ਸਾਡੇ ਸ਼ਹੀਦਾਂ ਦੇ ਉੱਤੇ, ਉਹਨਾਂ ਦੀ ਰੂਹਾਨੀਅਤ ਦੇ ਉੱਤੇ, ਉਹਨਾਂ ਦੀ ਦੈਵੀ ਸ਼ਕਤੀ ਦੇ ਉੱਤੇ ਜਿਹੜਾ ਹਮਲਾ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ ਆ, ਸਿੱਖੀ ਸਿਧਾਂਤਾਂ ਨੂੰ ਢਾਹ ਲਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਆ। ਖਾਲਸਾ ਪੰਥ ਇਹਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਜਿਵੇਂ ਭਾਈ ਪਰਮਪਾਲ ਸਿੰਘ ਜੀ ਜਾਂ ਭਾਈ ਨੋਬਲਜੀਤ ਸਿੰਘ ਜੀ ਇਹ ਗੱਲ ਕਹਿ ਚੁੱਕੇ ਆ ਕਿ ਜੇ ਇਹ ਸਾਧ, ਪਖੰਡੀ ਸਾਧ ਸਾਡੇ ਸਾਹਮਣੇ ਹੁੰਦਾ ਤਾਂ ਅਸੀਂ ਇਹਨੂੰ, ਇਹਦਾ ਫਿਰ ਕੱਲਾ ਪੁਤਲਾ ਹੀ ਨਹੀਂ, ਫਿਰ ਅਸੀਂ ਇਹਨੂੰ ਫੂਕ ਦੇਣਾ ਸੀ, ਕਿਉਂਕਿ ਜਿੰਨੀ ਵੱਡੀ ਜਿਹੜੀ ਪਿਰਤ ਆ ਉਹ ਖਾਲਸਾ ਪੰਥ ਵਿੱਚ, ਸਿੱਖ ਕੌਮ ਦੇ ਵਿੱਚ ਇਹ ਪਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕਰ ਰਿਹਾ ਆ। ਭਵਿੱਖ ਦੇ ਵਿੱਚ ਇਹਦੇ ਜਿਹੜੇ ਸਿੱਟੇ ਆ ਉਹ ਬੜੇ ਖਤਰਨਾਕ ਨਿਕਲਣਗੇ। ਨਾਨਕ ਸ਼ਾਹ ਫਕੀਰ ਫਿਲਮ ਨੂੰ ਰੱਦ ਕਰਕੇ, ਬੰਦ ਕਰਵਾ ਕੇ ਖਾਲਸਾ ਪੰਥ ਨੇ ਫੈਸਲਾ ਕਰ ਦਿੱਤਾ ਸੀ ਕਿ ਕੋਈ ਵੀ ਜਿਹੜਾ ਬੰਦਾ ਆ ਗੁਰੂ ਸਾਹਿਬਾਨਾਂ ਦੇ ਉੱਤੇ ਫਿਲਮ ਬਣਾਉਣ ਦਾ ਜਿਹੜਾ ਯਤਨ ਆ ਉਹ ਨਾ ਕਰੇ, ਚਾਹੇ ਉਹ ਫੀਚਰ ਫਿਲਮ ਹੋਵੇ, ਚਾਹੇ ਐਨੀਮੇਸ਼ਨ ਹੋਵੇ, ਚਾਹੇ ਗੁਰੂ ਸਾਹਿਬਾਨਾਂ ਦੇ ਵਾਂਗ ਕੋਈ ਜਿਹੜਾ ਬੰਦਾ ਉਹਨਾਂ ਦੀ ਜਿਹੜੀ ਰੀਸ ਕਰੇ, ਪਾਤਰ ਬਣਨ ਦੀ ਜਿਹੜੀ ਕੋਸ਼ਿਸ਼ ਆ ਉਹ ਕਰੇ।
ਕਿਸੇ ਵੀ ਪ੍ਰਕਾਰ ਦੀ ਕਾਰਟੂਨ ਫਿਲਮ ਜਾਂ ਕੋਈ ਵੀ ਪ੍ਰਕਾਰ ਦੀ ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ ਜਿਹੜੀ ਫਿਲਮ ਆ, ਉਹ ਅਸੀਂ ਨਹੀਂ ਬਣਨ ਦੇਵਾਂਗੇ। ਪਰ ਇਹ ਜਿਹੜਾ ਬੰਦਾ ਕਰਨਦੀਪ, ਇਹ ਕਿਉਂ ਕੌਮ ਨੂੰ ਚਿੜਾ ਰਿਹਾ ਆ? ਇਹ ਕਿਉਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ, ਸਿੱਖੀ ਸਿਧਾਂਤਾਂ ਨੂੰ ਜਿਹੜੀ ਢਾਹ ਲਾਉਣ ਦਾ ਜਿਹੜਾ ਯਤਨ ਆ, ਉਹ ਕਰ ਰਿਹਾ ਆ? ਤੇ ਜਿਹੜੀ ਗੱਲ ਭਾਈ ਪਰਮਪਾਲ ਸਿੰਘ ਨੇ ਆਖੀ ਹੈ ਕਿ ਇਹ ਬੰਦਾ ਦਿੱਲੀ ਵਾਲੇ ਪਾਸੇ ਖੜਾ ਆ, ਤੇ ਦਿੱਲੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਜੰਗ ਆ, ਉਹ ਹਮੇਸ਼ਾ ਰਹੇਗੀ। ਤੇ ਜਿੰਨੇ ਜਿੰਨੇ ਵੀ ਖਾਲਸਾ ਪੰਥ ਦੇ ਨਾਲ ਮੱਥਾ ਲਾਇਆ ਆ, ਉਹ ਬੰਦਾ ਜਿਉਂਦਾ ਨਹੀਂ ਬਚ ਸਕਦਾ। ਸੋ ਅਸੀਂ ਇਹ ਕਰਨਦੀਪ ਨੂੰ ਕਹਿਣਾ ਚਾਹੁੰਦੇ ਆ ਕਿ ਜਿਵੇਂ ਉਹ ਮੁਸਲਮਾਨਾਂ ਦਾ ਸਲਮਾਨ ਰਸ਼ਦੀ ਸੀ, ਸੋ ਇਹ ਸਿੱਖਾਂ ਦਾ ਸਲਮਾਨ ਰਸ਼ਦੀ ਬਣਨ ਦਾ ਜਿਹੜਾ ਯਤਨ ਆ, ਉਹ ਨਾ ਕਰੇ। ਉਹ ਬਾਅਦ ਵਿੱਚ ਜਿਹੜਾ ਅਮਰੀਕਾ ਸੀ, ਉਹ ਅੱਜ ਤੱਕ ਉਹ ਸਲਮਾਨ ਰਸ਼ਦੀ ਨੂੰ ਬਚਾਉਂਦਾ ਫਿਰਦਾ ਸੀ ਤੇ ਬਾਅਦ ਵਿੱਚ ਸਿੱਖਾਂ ਦੇ ਕੋਲੋਂ ਇਹ ਜਿਹੜਾ ਬੰਦਾ ਆ, ਉਹ ਬਚਦਾ ਫਿਰੇਗਾ। ਸੋ ਇਸ ਕਰਕੇ ਇਹ ਜਿਹੜੀ ਮਦਰਹੁੱਡ ਫਿਲਮ ਆ, ਜਿਹਦੇ ਵਿੱਚ ਮਾਤਾ ਸਾਹਿਬ ਕੌਰ ਜੀ, ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇਹਨੇ ਰੂਪ ਜਿਹੜਾ ਆ, ਉਹ ਦਿਖਾਇਆ ਆ, ਉਹਨਾਂ ਨੂੰ ਮਜ਼ਾਕ ਦੇ ਜਿਹੜਾ ਪਾਤਰ ਆ, ਉਹ ਬਣਾਇਆ, ਸਾਡੇ ਇਤਿਹਾਸ ਨੂੰ ਤੋੜ ਮਰੋੜ ਕੇ ਜਿਹੜਾ ਪੇਸ਼ ਆ, ਉਹ ਕੀਤਾ ਆ। ਇਹਨੂੰ ਖਾਲਸਾ ਪੰਥ ਕਦੇ ਵੀ ਜਿਹੜਾ ਬਰਦਾਸ਼ਤ ਆ, ਉਹ ਨਹੀਂ ਕਰੇਗਾ। ਇੰਗਲੈਂਡ ਦੇ ਸਿੰਘਾਂ ਦੇ ਨਾਲ ਕੱਲ ਜਿਹੜੀ ਗੱਲਬਾਤ ਆ, ਉਹ ਹੋਈ ਕਿ ਇਸ ਪਖੰਡੀ ਵੱਲੋਂ ਇੰਗਲੈਂਡ ਦੀ ਧਰਤੀ ਦੇ ਉੱਤੇ ਕਿੰਨੇ ਜਿਹੜੇ ਪਖੰਡ ਆ, ਉਹ ਕੀਤੇ ਜਾਂਦੇ ਆ। ਆਪਣੀਆਂ ਜਿਹੜੀਆਂ ਇਹਨੇ ਘਰ ਵਾਲੀਆਂ ਰੱਖੀਆਂ ਦੋ ਤਿੰਨ, ਉਹਨੂੰ ਮਾਤਾ ਸਾਹਿਬ ਕੌਰ ਜਿਹੜੀ ਬਣਾ ਕੇ ਇਹ ਬੰਦਾ ਪ੍ਰਚਾਰਦਾ ਆ। ਇੱਕ ਇਹਦਾ ਬੇਟਾ ਆ ਬਚਿੱਤਰ ਸਿੰਘ, ਉਹਨੂੰ ਭਾਈ ਬਚਿੱਤਰ ਸਿੰਘ, ਜਿਹਨੇ ਨਾਗਰੀ ਬਰਛਾ ਮਾਰਿਆ ਸੀ ਹਾਥੀ ਦੇ, ਸੋ ਉਹਨੂੰ ਬਚਿੱਤਰ ਸਿੰਘ ਦੀ ਜਿਹੜੀ ਰੂਹ ਕਹਿ ਕੇ ਪ੍ਰਚਾਰਦਾ ਆ, ਉੱਥੇ ਲੋਕਾਂ ਨੂੰ ਜਿਹੜਾ ਗੁੰਮਰਾਹ ਆ, ਉਹ ਕਰਦਾ ਆ। ਸੋਸ਼ਲ ਮੀਡੀਆ ਰਾਹੀਂ ਇੰਗਲੈਂਡ ਦੀਆਂ ਸੰਗਤਾਂ, ਕੈਨੇਡਾ ਦੀਆਂ ਸੰਗਤਾਂ ਤੇ ਹੋਰ ਵੀ ਸੰਗਤਾਂ ਇਸ ਵੀਡੀਓ ਨੂੰ ਦੇਖਣਗੀਆਂ। ਸੋ ਸਾਰੇ ਜਿਹੜੇ ਸਿੱਖ ਕੌਮ, ਸਿੱਖ ਜਗਤ ਇਸ ਬੰਦੇ ਦਾ ਜਿਹੜਾ ਬਾਈਕਾਟ ਆ, ਉਹ ਕਰੇ। ਸੋ ਭਰਾਵੋ, ਜਿਹੜੇ ਇਸ ਡੇਰੇ ਦੇ ਵਿੱਚ ਜਿਹੜੇ ਵੀਰ ਰਹਿੰਦੇ ਆ, ਸੋ ਉਹ ਵੀ ਇਹਦੀਆਂ ਕਰਤੂਤਾਂ ਤੋਂ ਜਾਣੂ ਹੋਣ ਅਤੇ ਇਹਦਾ ਜਿਹੜਾ ਬਾਈਕਾਟ ਆ, ਉਹ ਕਰਨ। ਸੋ ਅੱਜ ਅਸੀਂ ਇਹਦਾ ਜਿਹੜਾ ਪੁਤਲਾ ਹੈ ਫੂਕਣਾ ਆਏ ਹੋਏ ਆ। ਸੋ ਇਹ ਜਿਹੜੀ ਫਿਲਮ ਆ, ਕਿਸੇ ਵੀ ਤਰੀਕੇ ਦੇ ਨਾਲ ਸਿਨੇਮੇ ਘਰਾਂ ਦੇ ਵਿੱਚ ਅਸੀਂ ਨਹੀਂ ਲੱਗਣ ਦੇਵਾਂਗੇ ਤੇ ਨਾ ਹੀ ਇਹ ਬੰਦਾ YouTube ਤੇ ਜਿਹੜੀ ਪਾਉਣ ਦੀ ਜਿਹੜੀ ਕੋਸ਼ਿਸ਼ ਆ, ਉਹ ਕਰੇ। ਫਿਰ ਇਹ ਸਿੱਖਾਂ ਦਾ ਐਲਾਨੀਆ ਤੌਰ ਤੇ ਜਿਹੜਾ ਦੁਸ਼ਮਣ ਬਣ ਜਾਵੇਗਾ। ਤੇ ਜੋ ਹਾਲ ਮੱਸੇ ਰੰਗੜ ਦਾ ਹੋਇਆ ਸੀ ਜਾਂ ਸਿਰਸੇ ਵਾਲੇ ਦੇ ਚੇਲੇ ਮਹਿੰਦਰਪਾਲ ਬਿੱਟੂ ਦਾ ਹੋਇਆ ਸੀ ਨਾਭੇ ਜੇਲ੍ਹ ਦੇ ਵਿੱਚ, ਉਹੀ ਹਾਲ ਫਿਰ ਸਿੱਖ ਜਗਤ ਦੇ ਵੱਲੋਂ ਇਸ ਬਾਬੇ ਪਖੰਡੀ ਦਾ, ਜਿਹੜਾ ਕਰਨਦੀਪ ਦਾ ਆ, ਉਹ ਕੀਤਾ ਜਾਵੇਗਾ। ਸੋ ਇਸ ਫਿਲਮ ਨੂੰ ਜਿਹੜਾ ਬੰਦ ਆ, ਉਹ ਕੀਤਾ ਜਾਵੇ, ਇਹਨੂੰ ਚਲਾਉਣ ਦਾ ਜਿਹੜਾ ਯਤਨ ਆ, ਨਾ ਕੀਤਾ ਜਾਵੇ, ਸਾਨੂੰ ਸਿਨੇਮੇ ਭੰਨਣ ਲਈ ਜਿਹੜਾ ਮਜਬੂਰ ਆ, ਨਾ ਕੀਤਾ ਜਾਵੇ। ਪੰਜਾਬ ਸਰਕਾਰ ਤੁਰੰਤ ਇਸ ਫਿਲਮ ਉੱਤੇ ਜਿਹੜੀ ਪਾਬੰਦੀ ਆ, ਉਹ ਲਾ ਦੇਵੇ। ਜੇਕਰ ਹਾਲਾਤ ਖਰਾਬ ਹੋਏ ਤਾਂ ਇਹ ਬਾਬਾ ਜ਼ਿੰਮੇਵਾਰ ਹੋਏਗਾ, ਇਹਦੇ ਜਿਹੜੇ ਪੈਰੋਕਾਰ ਉਹ ਸਾਰੇ ਜ਼ਿੰਮੇਵਾਰ ਹੋਣਗੇ, ਪੰਜਾਬ ਸਰਕਾਰ ਜਿਹੜੀ ਆ, ਉਹ ਜ਼ਿੰਮੇਵਾਰ ਹੋਵੇਗੀ।
ਆਰਐਸਐਸ ਦਾ ਦੱਲਾ ਕਰਨਦੀਪ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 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 ਆਰਐਸਐਸ ਦਾ ਦੱਲਾ ਕਰਨਦੀਪ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਐਨੀਮੇਸ਼ਨ ਬੰਦ ਕਰੋ।
ਦੱਲਾ ਕਰਨਦੀਪ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਐਨੀਮੇਸ਼ਨ ਫਿਲਮ ਬੰਦ ਕਰੋ।